ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ। ਬਹੁਤ ਬਹੁਤ ਧੰਨਵਾਦ ਆ। ਪਹਿਲਾਂ ਤੁਸੀਂ ਇੰਨਾ ਪਿਆਰ ਦਿੰਦੇ ਹੋ ਸਾਡੇ pb20balachaur ਦੇ ਚੈਨਲ ਨੂੰ। ਜਦੋਂ ਵੀ ਕੋਈ ਪੋਸਟ ਜਾਂ ਵੀਡੀਓ ਪੈਂਦੀ, ਤੁਸੀਂ ਨਾਲ ਦੀ ਨਾਲ ਸ਼ੇਅਰ ਜਾਂ ਕਮੈਂਟ, ਲਾਈਕ ਹਮੇਸ਼ਾ ਕਰਦੇ ਹੀ ਹੋ। ਉਹਦੇ ਲਈ ਤੁਹਾਡਾ ਮੇਰਾ ਤਹਿ ਦਿਲੋਂ ਧੰਨਵਾਦ ਆ। ਮੈਂ ਬਹੁਤ ਤੁਹਾਡਾ ਸਤਿਕਾਰ, ਰਿਸਪੈਕਟ ਕਰਦਾ ਸਾਰਿਆਂ ਦੀ। ਬਟ ਦੋ ਕੁ ਗੱਲਾਂ ਕਰਨੀਆਂ ਸੀ। ਮੈਂ ਕੱਲ ਇੱਕ ਪਰਸੋਂ ਪ੍ਰਵਾਸੀ ਬੰਦੇ ਦੀ ਵੀਡੀਓ ਪਾਈ ਸੀ, ਜਿਹੜਾ ਨਾਨ ਵਾਲਾ, ਉਹਦੇ ਉਹਨੇ ਚੌਲ ਰੱਖੇ ਹੋਏ ਆ ਮੂਹਰੇ। ਉਹਦੇ ਚ ਕਮੈਂਟ ਇਦਾਂ ਦੇ ਆਏ ਹੋਏ ਸੀ ਬੜੇ ਬੰਦਿਆਂ ਦੇ ਕਿ ਤੁਸੀਂ ਪੰਜਾਬੀਆਂ ਦੀ ਸਪੋਰਟ ਨਹੀਂ ਕਰਦੇ, ਇਦਾਂ ਉਦਾਂ। ਬਾਈ ਮੈਂ ਇੱਕ ਗੱਲ ਦੱਸਣ ਲੱਗਾ ਤੁਹਾਨੂੰ, ਪੰਜਾਬੀ ਵਿੱਚ ਦੱਸਣ ਲੱਗਾ ਨਾਲੇ। ਪੰਜਾਬੀਆਂ ਦੀ ਸਪੋਰਟ ਮੈਂ ਅੱਜ ਵੀਡੀਓ ਪਾਉਂਗਾ ਕੱਲ ਨੂੰ, ਮੈਂ ਦੇਖੂੰਗਾ ਤੁਸੀਂ ਕਿੰਨੀ ਕੁ ਸਪੋਰਟ ਕਰਦੇ ਪੰਜਾਬੀਆਂ ਦੀ। ਹੱਦ ਆ ਯਾਰ ਤੁਹਾਡੀ। ਮੈਂ ਕਿਸੇ ਪ੍ਰਵਾਸੀ ਨੂੰ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਪ੍ਰਵਾਸੀ ਆਪਣੀ ਥਾਂ ਤੇ ਆ, ਠੀਕ ਆ। ਤੁਸੀਂ ਆਧਾਰ ਕਾਰਡ ਸਾਰਿਆਂ ਨੇ ਬੰਦ ਕਰਾਏ, ਕਿਸੇ ਦੇ ਕਰਾਣੇ ਜਾਂ ਨਾ ਕਰਾਓ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਹਾਂ, ਅਸੀਂ ਨਾਲ ਆ ਤੁਹਾਡੇ, ਪਰ ਇੰਨਾ ਹੈਗਾ। ਪਰ ਤੁਸੀਂ ਆਹ ਗੱਲਾਂ ਨਾ ਨਾ ਕਰਿਆ ਕਰੋ ਵੀ ਅਖੇ ਤੁਸੀਂ ਥੋੜੀ ਜਿਹੀ ਗੱਲ ਗਲਤ ਕਮੈਂਟ ਵੀ ਕੀਤੇ ਉਹਦੇ 'ਚ, ਬਟ ਮੈਂ ਪੜ੍ਹਦਾ ਸੀ। ਫਿਰ ਤੁਸੀਂ ਕਹਿਣਾ ਵੀ ਸਾਨੂੰ ਬਲੌਕ ਕਰਦਾ ਆ, ਫਿਰ ਲਿਸਟਾਂ ਤਾਂ ਖਾਲੀ ਪਈਆਂ ਬਲੌਕ ਵਾਲੀਆਂ, ਉਹਦੇ 'ਚ ਵੀ ਬੰਦੇ ਭੇਜਣ ਨੂੰ ਜ਼ਰੂਰੀ ਆ। ਬਾਈ ਜੀ ਤੁਸੀਂ ਨਾ ਮਾੜੀ ਮੋਟੀ ਦੇਖੋ, ਤੁਸੀਂ ਪੰਜਾਬੀ ਹੋ, ਬਲਾਚੌਰ ਦੇ ਨਿਵਾਸੀ ਹੋ, ਸਾਰੇ ਜਿੱਥੇ ਜਿੱਥੇ ਮੇਰੀ ਆਵਾਜ਼ ਜਾਂਦੀ ਫਿਰ ਤੁਸੀਂ ਕਹਿਣਾ ਗਰਮ ਬੋਲਦਾ, ਤੱਤਾ ਬੋਲਦਾ। ਮੈਨੂੰ ਇਹ ਨਹੀਂ ਹੈਗਾ ਜੋ ਮੈਂ ਵੀਡੀਓ ਪਾਈ ਆ, ਤੁਸੀਂ ਮੈਨੂੰ ਸਿੱਧਾ ਕਮੈਂਟ ਕਰਕੇ ਕਹਿਣ ਲੱਗੇ ਵੀ ਕਿ ਤੁਸੀਂ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ। ਮੈਂ ਕਿੰਨੀਆਂ ਕੁ ਵੀਡੀਓ ਪ੍ਰਵਾਸੀਆਂ ਦੀ ਪਾ ਲਈਆਂ, ਮੈਨੂੰ ਦੱਸੋ ਤੁਸੀਂ। ਮੈਂ ਕੱਲ੍ਹ ਨੂੰ ਇੱਕ ਜਾਂ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਇੱਕ ਪੰਜਾਬੀ ਬੰਦੇ ਦੀ ਵੀਡੀਓ ਪਾਣੀ, ਮੈਂ ਦੇਖਣਾ ਤੁਸੀਂ ਕਿੰਨੇ ਕੁ ਸਪੋਰਟ ਕਰਦੇ ਜਾਂ ਕਿੰਨੇ ਕੁ ਕਮੈਂਟ ਕਰਦੇ। ਹੁਣ ਮੈਂ ਇੱਕ ਕੁੜੀ ਦੀ ਉਹਦੀ ਜਿਹੜੀ ਇੰਟਰਨੈਸ਼ਨਲ ਜਿੱਤ ਗਈ ਸੀਗੀ, ਮਨਦੀਪ ਭਾਈ ਕੀ ਨਾਮ ਸੀ ਕੁੜੀ ਦਾ, ਉਹ ਜਿਹੜੀ ਇੰਟਰਨੈਸ਼ਨਲ ਆਪਣੇ ਕ੍ਰਿਕਟ ਦਾ ਟੂਰ ਜਿੱਤ ਕੇ ਆਈ ਸੀ ਕੁੜੀ ਆ, ਇਦਾਂ ਦਾ ਕੁਛ ਨਾਮ ਸੀ ਕੁੜੀ ਜੀ, ਕੀਤੀ ਸਾਰਿਆਂ ਨਾਲ। ਤਾਂ ਬਾਈ ਜੀ ਤੁਸੀਂ ਇੱਕ ਬੰਦੇ ਨੇ ਵੀ ਉਹ ਥੱਲੇ ਕਮੈਂਟ ਨਹੀਂ ਕੀਤਾ ਵਾ, ਉਹ ਵੀ ਤਾਂ ਪੰਜਾਬੀ ਆ। ਮਾੜਾ ਮੋਟਾ ਦਿਮਾਗ ਨੂੰ ਵਰਤ ਲਿਆ ਕਰੋ ਬਾਈ ਜੀ। ਤੁਸੀਂ ਫੇਰ ਕਹਿਣਾ ਵੀ ਗਰਮ ਬੋਲਦਾ ਆ, ਟਾਰਗੇਟ ਕੀਤਾ ਅੱਜ ਨਾ ਮੈਂ ਕਰਾਂ ਕੱਲ ਨੂੰ, ਮੈਨੂੰ ਕੀ ਲੋੜ ਆ ਯਾਰ। ਪਰ ਤੁਸੀਂ ਜੋ ਇਦਾਂ ਦੀਆਂ ਚੀਜ਼ਾਂ ਕਰਦੇ ਫੇਰ ਯਾਰ ਬੰਦੇ ਨੂੰ ਖਿਝ ਆਉਂਦੀ ਇਦਾਂ ਹਨਾ। ਤੁਸੀਂ ਕਹਿੰਦੇ ਵੀ ਇਹ ਪ੍ਰਵਾਸੀ ਬੰਦਿਆਂ ਦੀ ਸਪੋਰਟ ਕਰਦਾ, ਯਾਰ ਮੈਂ ਸਪੋਰਟ ਨਹੀਂ ਕਰਦਾ ਕਿਸੇ ਦੀ ਵੀ। ਉਹਨੇ ਮੈਨੂੰ ਵਿਚਾਰੇ ਨੇ ਕਿਹਾ ਭਾਜੀ ਮੈਂ ਚੌਲ ਰੱਖੇ ਆ, ਮੇਰੀ ਆਈਡੀ ਮਾੜੀ ਐਡ ਮਾੜੀ ਜਿਹੀ ਪਾ ਦੇ। ਮੇਰਾ ਤਾਂ ਸਾਰੇ ਬਲਾਚੌਰ ਵਾਸੀਆਂ ਨਾਲ ਪਿਆਰ ਆ, ਮੈਂ ਤਾਂ ਹਰੇਕ ਦੀ ਕਰ ਦਿੰਦਾ ਹੁੰਦਾ ਵੀਡੀਓ। ਪਰ ਤੁਸੀਂ ਕਮੈਂਟ ਕਰਨ ਲੱਗੇ ਮਾੜਾ ਮੋਟਾ ਸੋਚ ਲਿਆ ਕਰੋ। ਅੱਜ ਜਾਂ ਕੱਲ੍ਹ ਨੂੰ ਮੈਂ ਇੱਕ ਪੰਜਾਬੀ ਬੰਦੇ ਦੀ ਵੀਡੀਓ ਪਾਣੀ, ਮੈਂ ਦੇਖਣਾ ਤੁਸੀਂ ਕਿੰਨੇ ਕੁ ਸ਼ੇਅਰ ਕਰਦੇ ਤੇ ਕਿੰਨੇ ਕੁ ਕਮੈਂਟ ਕਰਦੇ। ਮੈਨੂੰ ਪਤਾ ਹੀ ਆ ਤੁਸੀਂ ਕਿੰਨੀ ਕੁ ਪੰਜਾਬੀ ਪੰਜਾਬੀ ਦੀ ਬੰਦੇ ਦੀ ਸਪੋਰਟ ਕਰਦੇ। ਲੱਤਾਂ ਖਿੱਚਣ ਤੇ ਹੋਏ ਹੋ ਤੁਸੀਂ ਪੰਜਾਬੀ ਪੰਜਾਬੀਆਂ ਦੀਆਂ।
ਇੱਦਾਂ ਨਾ ਕਰਿਆ ਕਰੋ, ਮਾੜਾ ਮੋਟੀ ਦਿਮਾਗ ਤੋਂ ਅਕਲ ਲਿਆ ਕਰੋ। ਜਿਹੜੇ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ ਉਹਨਾਂ ਨੂੰ ਸਮਝ ਆ ਗਈ ਹੋਣੀ ਇਸ ਚੀਜ਼ ਦੀ, ਨਹੀਂ ਤਾਂ ਫਿਰ ਬਲੌਕ ਲਿਸਟਾਂ ਦੀਆਂ ਲਿਸਟਾਂ ਬਹੁਤ ਖਾਲੀ ਪਈਆਂ, ਉਹਦੇ 'ਚ ਸਾਰੇ ਬੰਦੇ ਭੇਜਣੇ ਆ। ਜਿਹਨੇ ਆਣਾ ਹੋਇਆ ਮਾੜਾ ਜਿਹਾ ਕਮੈਂਟ ਕਰਕੇ ਆ ਜਿਓ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ। pb balachaur ਦੇ ਚੈਨਲ ਨੂੰ ਪਿਆਰ ਕਰਦੇ ਰਹੋ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ ਜੀ। ਧੰਨਵਾਦ ਸਾਰਿਆਂ ਦਾ।